ਬਲੀ ਮੇਲਾ ਲੱਗਿਆ ਤਾਂ ਕਰਕੇ ਆਏ ਹੋ ਜਾਂ ਪਹਿਲਾਂ ਵੀ ਆਉਂਦੇ ਰਹੇ ਹੋ?
ਨਹੀਂ, ਮੈਂ ਪਹਿਲਾਂ ਵੀ ਮੈਂ ਇੱਥੇ ਪੜ੍ਹਦਾ ਸੀ ਥਰੀਕੇ ਪਿੰਡ ਜੀ।
ਜੀ।
ਤੇ ਅਸੀਂ ਬਚਪਨ ਤੋਂ ਇੱਥੇ ਆਉਂਦੇ ਆ ਜੀ।
ਹਾਂਜੀ।
ਹਾਂਜੀ।
ਤੇ ਅੱਜ ਆਪਣੇ ਪਰਿਵਾਰ ਨਾਲ ਆਏ ਹੋ, ਮੇਲਾ ਦੇਖਣ ਆਏ ਹੋ ਕਿ ਸ਼ਰਧਾ ਹੈਗੀ ਹੈ ਇੱਧਰ?
ਨਹੀਂ, ਸਾਡੀ ਸ਼ਰਧਾ ਹੀ ਜੀ।
ਹਾਂ।
ਹਾਂਜੀ।
ਤੇ ਇਹ ਵੀ ਗੱਲ ਕਹੀ ਜਾ- ਆਖੀ ਜਾਂਦੀ ਹੈ ਕਿ ਇੱਥੇ ਆ ਕੇ ਕੁਝ ਵੀ ਸੱਚੇ ਦਿਲੋਂ ਮੰਗੋ ਤਾਂ ਸਾਰਾ ਕੁਝ ਪੂਰਾ ਹੋ ਜਾਂਦਾ ਹੈ।
ਇੱਥੇ ਆ ਕੇ ਲੋਕ ਮੰਗਦੇ ਆ ਜੀ, ਮੁਰਾਦਾਂ ਪੂਰੀਆਂ ਹੁੰਦੀਆਂ ਤਾਂ ਹੀ ਸੰਗਤ ਆਉਂਦੀ ਹੈ ਜੀ ਇੱਥੇ।
ਤੁਹਾਡੀ ਕਿੰਨੇ ਕੁ ਮੁਰਾਦਾਂ ਇੱਥੇ ਆ ਕੇ ਪੂਰੀਆਂ ਹੋਈਆਂ?
ਨਹੀਂ, ਅਸੀਂ ਤਾਂ ਜੀ ਸਰਬੱਤ ਦਾ ਭਲਾ ਹੀ ਮੰਗਦੇ ਆ, ਕੋਈ ਸਾਡੀ ਕੋਈ ਸਪੈਸੀਫਿਕ ਹੈ ਨਹੀਂ ਕਿ ਮੰਗ, ਅਸੀਂ ਤਾਂ ਸਰਬੱਤ ਦਾ ਭਲਾ ਮੰਗਦੇ ਆ ਜੀ।
ਹਰ ਵੀਰਵਾਰ ਆਉਂਦੇ ਹੋ ਕਿ ਅੱਜ ਹੀ ਆਏ ਹੋ ਮੇਲੇ ਟਾਈਮ?
ਨਹੀਂ, ਅਸੀਂ ਕਦੇ ਕਦੇ ਆਉਂਦੇ ਆ ਜੀ, ਜਦੋਂ ਮੰਨ ਲਓ ਟਾਈਮਿੰਗ ਮਿਲ ਜਾਂਦੀ ਹੈ, ਛੁੱਟੀ ਮਿਲ ਜਾਂਦੀ ਹੈ ਸਾਨੂੰ ਵੀਰਵਾਰ ਨੂੰ, ਫੇਰ ਆਉਂਦੇ ਆ ਅਸੀਂ ਇੱਥੇ।
ਅੱਛਾ, ਕਿੰਨੇ ਕੁ ਇੱਥੇ ਇੱਦਾਂ ਦੀ ਅ, ਇ- ਇਸ ਜਗ੍ਹਾ ਬਾਰੇ ਕਿੰਨੇ ਕੁ ਗੱਲਾਂ ਜਿਹੜੀਆਂ ਨੇ ਸੁਣੀਆਂ ਨੇ ਜੋ ਕਿ ਦਿਲ ਨੂੰ ਸਕੂਨ ਦਿੰਦੀ ਹੈ, ਇੱਥੇ ਆ ਕੇ ਪੋਜ਼ਿਟਿਵ ਵਾਈਬ ਆਉਂਦੀ ਹੈ?
ਨਹੀਂ, ਇਹ ਤਾਂ ਕਾਫੀ ਸੰਗਤ ਆਉਂਦੀ ਹੈ ਜੀ, ਕਾਫੀਆਂ ਤੋਂ ਸੁਣਦੇ ਆ ਅਸੀਂ, ਮੁਰਾਦਾਂ ਪੂਰੀਆਂ ਹੁੰਦੀਆਂ ਉਹਨਾਂ ਦੀਆਂ।
ਅੱਜ ਇੱਥੇ ਪਹਿਲੀ ਵਾਰ ਆਏ ਹੋ ਕਿ ਪਹਿਲਾਂ ਵੀ ਆਉਂਦੇ ਰਹੇ ਹੋ?
ਨਹੀਂ, ਬਹੁਤ ਸਾਲਾਂ ਤੋਂ ਆ ਰਹੇ ਹਾਂ।
ਅੱਛਾ, ਇੱਥੇ ਆ ਕੇ ਕਿੰਨੇ ਕੁ ਜਿਹੜੀ ਹੈ ਖੁਸ਼ੀਆਂ ਨੇ ਝੋਲੀਆਂ ਨਾਲ ਭਰੀਆਂ ਨੇ?
ਸਭ ਦੀਆਂ ਪੂਰੀਆਂ ਹੁੰਦੀਆਂ ਮੈਂ ਮੁਰਾਦਾਂ।
ਕਿੰਨੇ ਕੁ ਸ਼ਰਧਾ ਜਿਹੜੀ ਹੈ ਇੱਥੇ ਜੁੜੀ ਹੋਈ ਹੈ ਤੁਹਾਡੀ ਤੇ ਕਿੰਨੇ ਕੁ ਇੱਛਾਵਾਂ ਜਿਹੜੀਆਂ ਨੇ ਪੂਰੀਆਂ ਹੋਈਆਂ ਨੇ?
ਬਹੁਤ ਚਾਵਾਂ ਨਾਲ ਆਉਂਦੇ ਹਾਂ ਅਸੀਂ ਇੱਥੇ ਤੇ ਜੋ ਵੀ ਮੰਗਦੇ ਆ ਸਭ ਪੂਰਾ ਹੁੰਦਾ ਸਾਡਾ। ਮੈਂ ਬੇਟੇ ਦਾ ਮੰਗਿਆ ਸੀ, ਮੇਰੇ ਪਹਿਲਾਂ ਬੇਟਾ ਹੋਇਆ।
ਬੇਟਾ ਹੋਇਆ। ਤੇ ਕਿ ਇਹ ਵੀ ਗੱਲ ਆਖੀ ਜਾਂਦੀ ਹੈ ਕਿ ਇੱਥੇ ਜਿਹੜੀ ਹੈ ਮਨੋਕਾਮਨਾ ਮੰਗੋ, ਕੋਈ ਚੜਾਵਾ ਵੀ ਚੜਾਉਣਾ ਪੈਂਦਾ ਹੈ?
ਆਪਣੀ ਸ਼ਰਧਾ ਨਾਲ ਜੋ ਮਰਜ਼ੀ।
ਜੋ ਮਰਜ਼ੀ।
ਹਾਂਜੀ।
ਤੇ।